ਸੋ ਹਾਂਜੀ, ਅੱਜ ਗੱਲ ਕਰਦੇ ਹਾਂ ਵੀਹ ਫਰਵਰੀ ਦੇ ਮੌਸਮ ਬਾਰੇ। ਸੋ ਕੀ ਅਪਡੇਟ ਆ? ਤੇ ਪਹਿਲਾਂ ਤਾਂ ਤੁਸੀਂ ਆ ਸਕਰੀਨ ਦੇ ਉੱਤੇ ਸੈਟਲਾਈਟ ਤਸਵੀਰ ਦੇਖ ਲਓ। ਸੋ ਮਾਲਵਾ, ਦੁਆਬਾ ਤੇ ਮਾਝਾ ਤਿੰਨਾਂ ਨੂੰ ਹੀ, ਜ਼ਿਲ੍ਹਿਆਂ ਨੂੰ ਜਿੰਨੇ ਵੀ ਨੇ, ਸੋ ਮੀਂਹ ਪ੍ਰਭਾਵਿਤ ਕਰ ਰਿਹਾ ਜੀ। ਸੋ ਆ ਦੂਜੀ ਸਕਰੀਨ ਆ, ਜਿਹਦੇ 'ਚ ਕਿੰਨੇ ਪਰਸੈਂਟ ਚਾਂਸ ਨੇ ਵੀਹ ਤਰੀਕ ਦੇ ਵੀ ਮੀਂਹ ਪੈ ਸਕਦਾ ਹੈ। ਸੋ ਜਿਨ੍ਹਾਂ ਨੇ ਕਣਕਾਂ ਨੂੰ ਪਾਣੀ ਲਾ ਲਿਆ ਉਹ ਤਾਂ ਲੱਗ ਗਿਆ, ਸੋ ਜਿਹੜਾ ਨੇ ਨਹੀਂ ਲਾਇਆ, ਸੋ ਤਿੰਨ ਚਾਰ ਦਿਨ ਕਣਕ ਨੂੰ ਪਾਣੀ ਤੋਂ ਪਰਹੇਜ਼ ਕਰਨ। ਕਾਰਨ ਸਭ ਤੋਂ ਬੜਾ ਹਵਾ ਦਾ ਹੈ। ਸੋ ਜਿਹੜੀ ਹਵਾ ਹੈ ਵੀਹ ਫਰਵਰੀ ਨੂੰ ਬਹੁਤ ਜ਼ਿਆਦਾ ਦੱਸੀ ਗਈ ਆ। ਸੋ ਹਵਾ ਜਿਹੜੀ ਸਤਾਈ ਕਿਲੋਮੀਟਰ ਟੌਪ ਚੱਲਣੀ ਆ। ਸੋ ਸਭ ਤੋਂ ਬੜੀ ਇਹਦੇ 'ਚ ਗੱਲ ਇਹ ਆ ਵੀ ਇਹ ਪਿੱਛੋਂ ਵੱਲੋਂ ਨਹੀਂ, ਪੁਰੇ ਵੱਲੋਂ ਚੱਲਣੀਆਂ ਨੇ। ਸੋ ਪੁਰਾ ਹੈ ਜਿਹੜਾ ਉਹ ਰੁਕ ਰੁਕ ਕੇ ਚੱਲਦਾ ਹੁੰਦਾ ਇੱਕ, ਜਿਹਦੇ ਕਾਰਨ ਉਹ ਕਣਕ ਨੂੰ ਜ਼ਿਆਦਾ ਨੁਕਸਾਨ ਕਰਦਾ ਹੈ, ਜ਼ਿਆਦਾ ਸੁੱਟ ਦਿੰਦਾ ਹੈ। ਕਾਰਨ ਕੀ ਆ, ਉਹ ਜਿੱਦਾਂ ਬਾਰ ਬਲੋਰ ਦੀ ਤਰ੍ਹਾਂ ਘੁੰਮ ਘੁੰਮ ਕੇ ਆਉਂਦਾ ਰਹਿੰਦਾ ਹੈ। ਸੋ ਇਸੇ ਲਈ ਵੀਹ ਤਰੀਕ ਤੋਂ ਬਾਅਦ ਲੰਘੇ ਤੇ ਹੀ ਕਣਕ ਨੂੰ ਪਾਣੀ ਵਗੈਰਾ ਲਗਾਓ। ਸੋ।